ਅੱਜ ਜਾ ਰਹੇ ਹਾਂ ਆਪਾਂ ਬਣਾਉਣ ਅਲਸੀ ਦੀਆਂ ਪਿੰਨੀਆਂ। ਸੋ ਸਭ ਤੋਂ ਪਹਿਲਾਂ ਆਪਾਂ ਅਲਸੀ ਲੈ ਲਈ ਆ। ਅਲਸੀ ਆਪਾਂ ਨੂੰ ਬਾਜ਼ਾਰ ਚੋਂ ਜਿਹੜੀ ਬਰੀਕ ਨਹੀਂ ਮਿਲੀ ਸੀ, ਪਿਸੀ ਹੋਈ। ਸੋ ਅਲਸੀ ਜਿਹੜੀ ਆਪਾਂ ਰੋਸਟ ਕੀਤੀ ਸੀ, ਉਹਨੂੰ ਆਪਾਂ ਇਹਦੇ ਵਿੱਚ ਬਰੀਕ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ ਜੀ। ਕਮਰ ਕਸ ਜਿਹੜੀ ਆਪਣੀ ਆ ਬਰਾਊਨ ਹੋ ਚੁੱਕੀ ਆ। ਮਤਲਬ ਆਪਾਂ ਅੰਜੀਰ ਵੀ ਜਿਹੜੀ ਆਪਣੀ ਦੇਖ ਸਕਦੇ ਆ, ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ ਆ। ਮੈਡਮ ਹੁਣੀ ਕਰ ਰਹੇ ਆ ਜੀ ਗੁੜ ਆਪਣਾ ਜਿਹੜਾ ਬਣਾ ਰਹੇ ਗੁੜ ਦੀ ਚਾਹਣੀ। ਸੋ ਆਪਾਂ ਲੱਗੇ ਜੀ ਸਾਰਾ ਕੁਝ ਮਿਕਸ ਕਰਨ ਇਹਦੇ ਵਿੱਚ ਜੀ। ਸੋ ਲਓ ਜੀ, ਪਿੰਨੀਆਂ ਦੇ ਆਪਾਂ ਗੋਲੇ ਵੱਟ ਲਏ ਨੇ, ਦੇਖੋ। So good morning guys, good morning from home sweet home. So ਆਪਾਂ ਆਪਣੇ ਘਰ ਤੋਂ ਹੀ ਤੁਹਾਡਾ ਅੱਜ ਸਵਾਗਤ ਕਰਦੇ ਹਾਂ। ਅੱਜ ਆਪਾਂ ਕੈਂਪਿੰਗ ਲਈ ਨਹੀਂ ਜਾ ਰਹੇ, ਅੱਜ ਜਾ ਰਹੇ ਹਾਂ ਆਪਾਂ ਬਣਾਉਣ ਅਲਸੀ ਦੀਆਂ ਪਿੰਨੀਆਂ। ਸੋ ਅਲਸੀ ਦੀਆਂ ਪਿੰਨੀਆਂ ਬਣਾਉਣ ਲਈ ਕਿਹੜੀ ਕਿਹੜਾ ਸਮਾਨ ਕਿੰਨੀ ਕਿੰਨੀ ਕੁਆਂਟੀਟੀ ਵਿੱਚ ਯੂਜ਼ ਹੁੰਦਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਿਛਲੇ ਸਾਲ ਵੀ ਆਪਾਂ ਬਣਾਈਆਂ ਸੀ ਤੇ ਅੱਜ ਤਕਰੀਬਨ ਮਹੀਨਾ ਸ਼ੁਰੂ ਹੋ ਗਿਆ 11ਵਾਂ ਨਿਕਲ ਗਿਆ ਵੈਸੇ, ਤੇ ਦਸੰਬਰ ਸਟਾਰਟ ਹੋਣ ਵਾਲਾ, ਤੇ ਆਪਾਂ ਜਿਹੜੀਆਂ ਇਹ ਪਿੰਨੀਆਂ ਹੁਣੇ ਬਣਾ ਲਈਆਂ। ਇਹਦੇ ਵਿੱਚ ਆਪਾਂ ਅਲਸੀ ਔਰ ਘੱਟੋ ਘੱਟ 4-5 ਹਜ਼ਾਰ ਦਾ ਮਟੀਰੀਅਲ ਪਾ ਰਹੇ ਹਾਂ, ਖੁੱਲਾ ਬਣਾ ਰਹੇ ਹਾਂ ਐਤਕੀ ਸਮਾਨ ਆਪਾਂ ਜਿਹੜਾ ਪਿੰਨੀਆਂ ਦਾ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਲੱਗੇ ਸੀ ਪਿੰਨੀਆਂ ਦਾ ਸਮਾਨ ਤੁਹਾਨੂੰ ਦਿਖਾਉਣ। ਤੇ ਲਓ ਜੀ, ਆਹ ਪਹਿਲਾਂ ਹੋ ਗਿਆ ਜੀ ਆਪਣਾ ਬਰਾਊਨ ਥੋੜਾ ਥੋੜਾ ਬੇਸਣ, ਇਹਦੇ ਵਿੱਚ ਆਪਣਾ ਆਟਾ ਵੀ ਹੋ ਜਾਣਾ ਆ ਤੇ ਨਾਲ ਹੋ ਗਈ ਅਲਸੀ। ਮਿਕਸ ਅਪ ਆਪਾਂ ਕਰਾਂਗੇ ਐਤਕੀ ਜਿਹੜੀਆਂ ਪਿੰਨੀਆਂ ਦਾ ਸਮਾਨ, ਜਿਹਦੇ ਵਿੱਚ ਆਪਣੀ ਅਲਸੀ, ਬੇਸਣ ਔਰ ਆਟਾ, ਜਿਹੜੇ ਤਿੰਨ ਚੀਜ਼ਾਂ ਹੋਣਗੀਆਂ, ਔਰ ਉਹਦੇ ਨਾਲ ਆਪਣੇ ਜਿਹੜੇ ਪਾਉਂਗਾ ਜੀ ਘੇ। ਔਰ ਐਤਕੀ ਮੈਂ ਥੋੜੀ ਜਿਹਾ ਕਾਲੀ ਦਾਖਾਂ ਪਾਈਆਂ, ਕਾਲੀਆਂ ਦਾਖਾਂ ਆਈਆਂ, ਇਹ ਵੀ ਕਹਿੰਦੇ ਵਧੀਆ ਆਉਂਦੀਆਂ, ਮੈਂ ਕਿਹਾ ਚਲੋ ਇਹ ਵੀ ਪਾ ਲਓ। ਠੀਕ ਆ ਜੀ, ਨਾਲ ਹੋ ਗਿਆ ਜੀ ਪਿਸਤਾ ਜਿਹੜਾ, ਔਰ ਇਹ ਹੋ ਗਿਆ ਜੀ ਆਪਣੇ ਬਦਾਮ, ਇਹ ਹੋ ਗਿਆ ਜੀ ਪਿਸਤਾ ਕੱਢਿਆ ਹੋਇਆ, ਇਹ ਹੋ ਗਈ ਹੈ ਜੀ ਆਪਣੀ ਖਸਖਸ, ਚਾਰੇ ਗੂੰਦਾਂ, ਉਹਨੂੰ ਕੀ ਕਹਿੰਦੇ ਆ ਅੰਮਾ, ਕੀ ਸੀ? ਸੁੰਡ, ਹਾਂ ਸੌਰੀ, ਸੁੰਡ। ਤੇ ਇਹ ਹੈਗੀ ਹੈ ਜੀ ਆਪਣੀ ਕਮਰ ਕਸ, ਔਰ ਇਹ ਆਪਣੀ ਕ੍ਰਸ਼ ਕੀਤੀ ਹੋਈ ਅਲਸੀ। ਔਰ ਇਹ ਆਪਾਂ ਥੋੜੇ ਥੋੜੇ ਜਿਹੜੇ ਨਾ ਕੁੰਡੇ ਵਿੱਚ ਆਪਣੇ ਚ ਕੁੱਟ ਲਏ ਪੰਜਾਬੀ ਤਰੀਕੇ ਨਾਲ, ਇਹਨੂੰ ਕਹਿੰਦੇ ਆ ਜੀ, ਅੰਮਾ, ਕਾਜੂ, ਕਾਜੂ ਆ ਨਾ ਆਹ ਵਾਲੇ ਨਾ, ਹਾਂ ਕਾਜੂ, ਇਹ ਕਾਜੂ ਆ ਜੀ। ਤੇ ਇਹ ਆਪਣੇ ਦੋ ਤਰ੍ਹਾਂ ਦੇ ਆਪਾਂ ਲਿਆਂਦੇ ਐਤਕੀ ਮਗਜ਼, ਇੱਕ ਹਰੇ ਮਗਜ਼, ਚਿੱਟੇ, ਨਾਲ ਜਿਹੜੀਆਂ ਨਾਰਮਲ ਦਾਖਾਂ ਜਿਹੜੀਆਂ ਲੋਕਲ ਆਪਣੀ ਹੁੰਦੀਆਂ ਉਹ, ਤੇ ਨਾਲ ਜਿਹੜਾ ਗੁੜ ਨੂੰ ਆਪਾਂ ਕ੍ਰਸ਼ ਕਰ ਲਿਆ। ਤੇ ਇਹਦੇ ਵਿੱਚ ਆਪਾਂ ਗੁੜ ਦੇ ਨਾਲ ਹੀ ਆਪਾਂ ਜਿਹੜੀ ਆਪਣੀ ਅੰਜੀਰ ਵੀ ਜਿਹੜੀ ਆਪਾਂ ਕਰ ਲਾਂਗੇ।
ਆਹ ਹੈਗਾ ਆਪਣੇ ਅਖਰੋਟ।
ਇਹ ਕੀ ਆ? ਅੱਛਾ, ਅਖਰੋਟ ਵੀ, ਹਾਂ ਸੌਰੀ, ਅਖਰੋਟ ਵੀ ਜਿਹੜੇ ਆਪਾਂ ਪਾਏ ਆ ਐਤਕੀ, ਕਹਿੰਦੇ ਵਧੀਆ ਬਣਾਉਣੀਆਂ ਪਿੰਨੀਆਂ, ਕੋਈ ਵੀ ਇਦਾਂ ਚੀਜ਼ ਛੱਡਣੀ ਨਹੀਂ। ਲਓ ਜੀ, ਅਖਰੋਟ ਵੀ ਜਿਹੜੇ ਆਪਾਂ ਆਪਣੇ ਪੰਜਾਬੀ ਤਰੀਕੇ ਨਾਲ, ਓਹੋ, ਉਧਰ ਲੜ ਪਏ ਦੋਨੇ ਜਣੇ।
ਸੋ ਇਹ ਸਾਰੇ ਜਿਹੜੇ ਤਕਰੀਬਨ ਘੱਟੋ ਘੱਟ 16 ਤੋਂ 17 ਆਈਟਮਾਂ ਹੋ ਗਈਆਂ, ਠੀਕ ਆ ਜੀ। ਇਹ ਸਾਰੀਆਂ ਆਈਟਮਾਂ ਦੇ ਨਾਲ ਹੀ ਜਿਹੜਾ ਇੱਕ ਪ੍ਰੋਪਰ ਵਧੀਆ ਡਾਈਟ ਬਣਨੀ ਹੈ, ਜਿਹਨੂੰ ਆਪਾਂ ਕਹਿੰਦੇ ਆ ਪਿੰਨੀਆਂ। ਸੋ ਇੱਕ ਪਿੰਨੀ ਖਾਧੀ, ਸਾਰੀ ਦਿਹਾੜੀ ਭੁੱਖ ਨਹੀਂ ਲੱਗਣੀ। ਇਹ ਆ punjabi ਸਟਾਈਲ ਦੇ ਵਿੱਚ ਵਧੀਆ ਤਰੀਕੇ ਨਾਲ ਬਣਾਈਆਂ ਹੋਈਆਂ ਪਿੰਨੀਆਂ। ਸੋ ਸਭ ਤੋਂ ਪਹਿਲਾਂ ਆਪਾਂ ਅਲਸੀ ਲੈ ਲਈ ਆ। ਅਲਸੀ ਆਪਾਂ ਨੂੰ ਬਾਜ਼ਾਰ ਚੋਂ ਜਿਹੜੀ ਬਰੀਕ ਨਹੀਂ ਮਿਲੀ ਸੀ, ਪਿਸੀ ਹੋਈ ਨਹੀਂ ਸੀ ਮਿਲੀ, ਇਸ ਕਰਕੇ ਆਪਾਂ ਸਾਬਤੀ ਹੀ ਲੈ ਲਈ। ਸੋ ਅਲਸੀ ਨੂੰ ਆਪਾਂ ਸੇਕ ਲਵਾ ਰਹੇ ਆ। ਸੇਕ ਲਵਾ ਕੇ ਇਹਨੂੰ ਅੱਛੀ ਤਰੀਕੇ ਨਾਲ ਚੰਗੀ ਤਰ੍ਹਾਂ ਭੁੰਨ ਲੈਣਾ ਜੀ, ਕਿ ਕੱਚੀ ਕੱਚਾ ਜਿਹਾ ਟੇਸਟ ਨਾ ਆਵੇ। ਭੁੰਨ ਕੇ ਤਾਂ ਆਪਾਂ ਇਹਨੂੰ ਗ੍ਰਾਈਂਡਰ ਕਰ ਲਾਂਗੇ, ਇਹਨੂੰ ਬਿਲਕੁਲ ਬਰੀਕ ਕਰ ਲੈਣਾ ਆਪਾਂ। ਹੁਣ ਆਪਣੀ ਜਿਹੜੀ ਅਲਸੀ ਤਕਰੀਬਨ ਤਕਰੀਬਨ ਬਰਾਊਨ ਹੋ ਚੁੱਕੀ ਆ, ਦੇਖ ਸਕਦੇ ਆ। ਜਦੋਂ ਚਟਕਣ ਜਿਹੀ ਲੱਗ ਗਈ ਹੈ ਨਾ, ਸਮਝ ਲਓ ਹੋ ਗਿਆ। ਦੇਖੋ ਬਰਾਊਨ ਹੋਈ ਹੈ ਨਾ, ਬਸ ਇਦਾਂ ਹਲਕੀ ਹਲਕੀ ਇਹਨੂੰ ਸੇਕ ਲਵਾ ਲੈਣਾ ਹੈ। ਇਹ ਹੈਗੀ ਹੈ ਜੀ ਆਪਣੀ ਅਲਸੀ। ਇਹ ਆਪਾਂ ਪਾ ਦਿੱਤੀ ਹੈ ਜੀ ਹੁਣ ਕੜਾਈ ਵਿੱਚ ਸੁੰਡ। ਤੋਂ ਸੁੰਡ ਨੂੰ ਜਿਹੜੀ ਆਪਾਂ ਨਾ ਥੋੜੀ ਥੋੜੀ ਇਹਨੂੰ ਹਲਕਾ ਹਲਕਾ ਬਰਾਊਨ ਕਰਨਾ ਹੈ। ਬਰਾਊਨ ਕਰਕੇ ਸੇਕਾ ਲਵਾ ਕੇ ਤੇ ਇਹਨੂੰ ਵੀ ਆਪਾਂ ਲਾਹ ਲੈਣਾ ਹੈ। ਆਪਾਂ ਕੜਾਈ ਵਿੱਚ ਪਾ ਲਿਆ ਜੀ besan। ਸੋ besan ਨੂੰ ਵੀ ਇਹ ਥੋੜਾ ਵਾਈਟ ਵਾਈਟ ਜਿਹਾ ਹੈ, ਇਹਨੂੰ ਵੀ ਥੋੜਾ ਜਿਹਾ ਬਰਾਊਨ ਕਰਨਾ, ਹਲਕਾ ਹਲਕਾ ਬਰਾਊਨ ਕਰਕੇ ਫਿਰ ਇਹਨੂੰ ਬਾਅਦ ਵਿੱਚ ਦੇਸੀ ਘੀ 'ਚ ਵੀ ਇੱਕ ਵਾਰ ਭੁੰਨਾਂਗੇ ਹਲਕਾ ਹਲਕਾ। ਤਕਰੀਬਨ ਜਿਹੜੀ ਜਿਹੜੀ ਵੀ ਆਪਣੀ ਕੱਚੀ ਆਈਟਮ ਹੈਗੀ ਆ ਨਾ, ਸਾਰਾ ਕੁਝ ਆਪਾਂ ਜਿਹੜਾ ਆ ਤਵੇ ਤੇ, ਸੌਰੀ, ਕੜਾਈ ਵਿੱਚ ਆਪਾਂ ਜਿਹੜਾ ਭੁੰਨ ਲੈਣਾ, ਉਹਨੂੰ ਹਲਕਾ ਹਲਕਾ ਬਰਾਊਨ ਕਰ ਲੈਣਾ, ਤਾਂ ਜੋ ਜਿਹੜਾ ਕੱਚੇਪਨ ਦਾ ਸਵਾਦ ਨਾ ਆਵੇ। ਸੋ ਹੁਣ ਵਾਰੀ ਆ ਗਈ ਜੀ ਮਖਾਣਿਆਂ ਦੀ। ਵਾਰੀ ਆ ਗਈ ਜੀ ਮਖਾਣਿਆਂ ਦੀ। ਇਹਦੇ ਵਿੱਚ ਹੁਣ ਆਪਾਂ ਭੁੰਨਾਂਗੇ ਮਖਾਣੇ। ਸੋ ਮਖਾਣੇ ਜਿਹੜੇ ਬਹੁਤ ਵਧੀਆ ਹੁੰਦੇ ਕਹਿੰਦੇ ਖਾਣ ਨੂੰ। ਦੇਸੀ ਘੀ ਆਪਾਂ ਪਹਿਲਾਂ ਪਾ ਲਿਆ ਸੀ, ਆਹ ਦੇਖ ਸਕਦੇ ਆ। ਸੋ ਦੇਸੀ ਘੀ ਵਿੱਚ ਆਪਾਂ ਜਿਹੜੇ ਮਖਾਣੇ ਵੀ ਹਲਕੇ ਹਲਕੇ ਰੋਸਟ ਕਰ ਲੈਣੇ ਆ। ਆਹ ਦੇਖੋ ਕਿੱਦਾਂ ਚੜ੍ਹੇ ਆ ਦੋਨੇ ਜਾਣੇ। ਹਾਂਜੀ ਹਾਂਜੀ, ਤੁਸੀਂ ਪਿੰਨੀਆਂ ਬਣਾਉਣੀਆਂ? ਪਿੰਨੀਆਂ ਬਣਾਉਣਾ ਮੇਰੇ ਨਾਲ? ਇਹ ਮੇਰੇ ਨਾਲ ਪਿੰਨੀਆਂ ਬਣਾਉਣ ਦੀ ਹੈਲਪ ਕਰ ਰਹੇ ਜੀ ਦੋਨੇ ਜਾਣੇ। ਸੋ ਅਲਸੀ ਜਿਹੜੀ ਆਪਾਂ ਰੋਸਟ ਕੀਤੀ ਸੀ, ਉਹਨੂੰ ਆਪਾਂ ਇਹਦੇ ਵਿੱਚ ਬਰੀਕ ਕਰ ਰਹੇ ਆ। ਤੁਸੀਂ ਦੇਖ ਸਕਦੇ ਆ, ਅਲਸੀ ਜਿਹੜੀ ਆਪਣੀ ਬਰੀਕ ਹੋ ਚੁੱਕੀ ਆ। ਪਹਿਲਾਂ ਇਦਾਂ ਦੀ ਸੀ, ਰੋਸਟ ਕਰਨ ਤੋਂ ਬਾਅਦ ਇਹ ਹੋ ਗਈ ਇਦਾਂ ਦੀ, ਰਾਈਟ। ਸੋ ਹੁਣ ਵਾਰੀ ਆ ਗਈ ਜੀ, ਤੇਲ ਆਪਾਂ ਘੇ ਸੱਟ ਲਿਆ ਦੇਸੀ, ਵਿੱਚ ਆ ਗਈ ਵਾਰੀ ਚਾਰੇ ਗੂੰਦਾਂ ਦੀ। ਇਹ ਹੈ ਜੀ ਚਾਰੇ ਗੂੰਦਾਂ। ਸੋ ਇਹ ਜਿਹੜੀਆਂ ਚਾਰੇ ਗੂੰਦਾਂ, ਇਹਨੂੰ ਵੀ ਦੇਸੀ ਘੇ ਦੇ ਵਿੱਚ ਆਪਾਂ ਹਲਕਾ ਹਲਕਾ ਇਹਨੂੰ ਵੀ ਭੁੰਨ ਲੈਣਾ ਆ। ਲਓ ਜੀ, ਜ਼ਿਆਦਾ ਇਹਨੂੰ ਜਲਾਣਾ ਨਹੀਂ ਹੈਗਾ। ਜਦੋਂ ਇਹਨੇ ਵਾਈਟ ਵਾਈਟ ਹੋ ਗਿਆ ਨਾ ਇਹਦੇ ਥੋੜੇ ਥੋੜੇ, ਤੇ ਇਹਨੂੰ ਆਪਾਂ ਕੱਢ ਲੈਣਾ ਫਿਰ ਆਪਾਂ ਖੁੱਲੇ ਭਾਂਡੇ 'ਚ। ਸੋ ਇੱਧਰ ਹੋ ਰਹੀ ਹੈ ਰੋਸਟ ਆਪਣੀ ਅਲਸੀ।
ਸੋ ਇਸ ਦੇ ਨਾਲ ਹੀ ਵਾਰੀ ਆ ਗਈ ਜੀ ਕਮਰਕਸ ਦੀ। ਲਓ ਜੀ, ਕਮਰਕਸ ਜਿਹੜੀ ਇਹ ਵੀ ਆਪਾਂ ਦੇਸੀ ਘੀ ਵਿੱਚ ਭੁੰਨ ਲੈਣੀ ਆ। ਘੇ ਦੀ ਆਪਾਂ ਟੈਨਸ਼ਨ ਨਹੀਂ ਲਈ ਐਤਕੀ, ਘੇ ਆਪਾਂ ਸੁਧਾ ਹੀ ਪਾਇਆ ਪਿਆ, ਘੇ ਹੀ ਘੇ ਕੀਤਾ ਪਿਆ। ਦੇਖੋ, ਘੇ ਦੱਬ ਕੇ, ਘੇ ਦੀ ਆਪਾਂ ਕੰਜੂਸੀ ਨਹੀਂ ਕਰਨੀ। ਘੇ ਆਪਾਂ 2 ਕਿਲੋ ਲਿਆ ਜੀ। ਕਮਰਕਸ ਨੂੰ ਹਲਕਾ ਹਲਕਾ ਆਪਾਂ ਭੁੰਨ ਲੈਣਾ ਆ। ਲਓ ਜੀ, ਕਮਰਕਸ ਜਿਹੜੀ ਆਪਣੀ ਆ ਬਰਾਊਨ ਹੋ ਚੁੱਕੀ ਆ, ਮਤਲਬ ਭੁੱਜ ਚੁੱਕੀ ਆ। ਇਹ ਦੇਖ ਸਕਦੇ ਆ। ਤੁਹਾਨੂੰ ਮਹਿਕ ਜਿਹੜੀ ਹੈ, ਮਹਿਕ ਤੋਂ ਪਤਾ ਲੱਗ ਜਾਊਗਾ ਕਿ ਕਮਰਕਸ ਜਿਹੜੀ ਆ, ਕੋਈ ਵੀ ਆਪਣਾ ਜਿਹੜਾ ਪ੍ਰੋਡਕਟ ਆ, ਉਹਨੂੰ ਜਦੋਂ ਆਪਾਂ ਕਰਨਾ ਆ ਫਰਾਈ, ਤਾਂ ਤੁਹਾਨੂੰ ਸਮੈਲ ਤੋਂ, ਮਹਿਕ ਤੋਂ ਪਤਾ ਲੱਗ ਜਾਣਾ ਕਿ ਉਹ ਬਰਾਊਨ ਹੋ ਚੁੱਕਾ, ਰੈਡੀ ਹੋ ਚੁੱਕਾ ਕਿ ਨਹੀਂ ਹੋ ਚੁੱਕਾ। ਲਓ ਜੀ, ਇਹ ਆਪਣਾ ਪ੍ਰੋਪਰ ਮਹਿਕ ਆ ਰਹੀ ਹੈ ਬਹੁਤ ਸੋਹਣੀ। ਸੋ ਇਹ ਜਿਹੜਾ ਆਪਣਾ ਕਮਰਕਸ ਭੁੱਜ ਚੁੱਕੀ ਹੈ, ਹੁਣ ਇਹਨੂੰ ਆਪਾਂ ਵੀ ਭਾਂਡੇ 'ਚ ਇਹਨੂੰ ਵੀ ਆਪਾਂ ਕੱਢ ਲਾਂਗੇ। ਸੋ ਹੁਣ ਵਾਰੀ ਆ ਗਈ ਹੈ ਜੀ ਆਟੇ ਦੀ। ਆਟੇ ਨੂੰ ਵੀ ਹਲਕਾ ਹਲਕਾ ਆਪਾਂ ਜਿਹੜਾ ਵਾਈਟ ਤੋਂ ਬਰਾਊਨ ਕਰ ਲੈਣਾ ਆ, ਤਾਂ ਜੋ ਕੱਚਾਪਨ ਜਿਹਾ ਨਾ ਆਵੇ ਇਹਦਾ। ਗੂੰਦਾਂ ਨੂੰ ਵੀ ਆਪਾਂ ਜਿਹੜਾ ਮਿਕਸੀ ਵਿੱਚ ਪਾ ਕੇ ਗ੍ਰਾਈਂਡਰ ਕਰ ਲੈਣਾ। ਸੋ ਹੁਣ ਵਾਰੀ ਆ ਗਈ ਜੀ ਖਸਖਸ ਦੀ, ਜਿਹੜੀ ਵਾਰੀ ਵੀ ਆ ਗਈ ਆ। ਇਹ 'ਚ ਵੀ ਆਪਾਂ ਦੇਸੀ ਘੀ ਪਾ ਕੇ ਤੇ ਖਸਖਸ ਨੂੰ ਬਰਾਊਨ ਕਰ ਲੈਣਾ, ਥੋੜਾ ਥੋੜਾ ਇਹਨੂੰ ਭੁੰਨ ਲੈਣਾ। ਖਸਖਸ ਕੱਚੀ ਦਾ ਟੇਸਟ ਜਿਹਾ ਨਹੀਂ ਆ ਰਿਹਾ ਸੀ, ਤੇ ਇਹਨੂੰ ਵੀ ਆਪਾਂ ਹਲਕਾ ਜਿਹਾ ਬਰਾਊਨ ਕਰ ਹੀ ਲੈਣਾ। ਲਓ ਜੀ। ਸੋ ਮਖਾਣੇ ਵੀ ਜਿਹੜੇ ਆਪਾਂ ਹਲਕੇ ਹਲਕੇ ਜਿਹੜੇ ਆ ਕ੍ਰਸ਼ ਕਰ ਲਏ ਨੇ, ਇਹ ਦੇਖ ਸਕਦੇ ਆ। ਫੂਲ ਮਖਾਣੇ ਜਿਹੜੇ ਆਪਾਂ ਕ੍ਰਸ਼ ਕਰ ਲਏ ਸਾਰੇ, ਹਨਾ? ਹੋ ਗਏ। ਜਿਹੜਾ ਵੱਡਾ ਪੀਸ ਰਹਿ ਗਿਆ ਉਹਨੂੰ ਵੀ ਕੱਢ ਲਿਓ ਵਿੱਚੋਂ। ਆਹ ਜਿੱਦਾਂ ਵੱਡਾ ਪੀਸ ਰਹਿੰਦਾ, ਇਹਨੂੰ ਵੀ ਕੱਢ ਕੇ ਥੋੜਾ ਦੁਬਾਰਾ ਕਰ ਲਿਓ। ਜ਼ਿਆਦਾ ਬਰੀਕ ਵੀ ਨਹੀਂ ਕਰਨੇ, ਜ਼ਿਆਦਾ ਮੋਟੇ ਵੀ ਨਾ ਹੋਣ। ਮੈਡਮ ਸਾਡੀ ਮੰਨੀ ਨਹੀਂ, ਕਹਿੰਦੀ ਸੌਂਫ ਵੀ ਪਾਉਣੀ ਆ, ਹਾਈ ਪ੍ਰੋਟੀਨ ਜ਼ਿਆਦਾ ਨਹੀਂ ਚਾਹੀਦੀ ਬੱਚੇ, ਕਹਿੰਦੀ ਥੋੜੀ ਠੰਡੀਆਂ ਚੀਜ਼ਾਂ ਵੀ ਚਾਹੀਦੀਆਂ। ਸੋ ਲਓ ਜੀ, ਸੌਂਫ ਨੂੰ ਵੀ ਜਿਹੜਾ ਹਲਕਾ ਹਲਕਾ ਜਿਹੜਾ ਆਪਾਂ ਭੁੰਨ ਲੈਣਾ, ਭੁੰਨ ਕੇ ਇਹਨੂੰ ਵੀ ਆਪਾਂ ਗ੍ਰਾਈਂਡਰ ਵਿੱਚ, ਆਪਾਂ ਮਿਕਸੀ ਦੇ ਵਿੱਚ ਪਾ ਕੇ ਇਹਨੂੰ ਵੀ ਪੀਸ ਲੈਣਾ ਆ। ਸੋ ਹੁਣ ਜਿਹੜੀ ਵਾਰੀ ਆ ਗਈ ਜੀ ਕੱਦੂ ਦੇ ਬੀਜ ਔਰ ਮਗਜ, ਇਹ ਵੀ ਜਿਹੜੇ ਆਪਾਂ ਹਲਕੇ ਹਲਕੇ ਸ਼ੈਲੋ ਫਰਾਈ, ਹਲੇ ਹਲੇ ਮੈਂ ਕਿਹਾ, ਹਲਕੇ ਹਲਕੇ ਜਿਹੜੇ ਸ਼ੈਲੋ ਫਰਾਈ ਕਰ ਲੈਣੇ ਆ, ਤਾਂ ਜੋ ਜਿਹੜਾ ਕੱਚਾਪਨ ਨਾ ਆਵੇ। ਸੋ ਆਪਾਂ ਅੰਜੀਰ ਵੀ ਜਿਹੜੀ ਆਪਣੀ ਦੇਖ ਸਕਦੇ ਆ, ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ ਆ। ਸੋ ਅੰਜੀਰ ਦੇ ਤਕਰੀਬਨ ਆਪਾਂ 10 ਤੋਂ 12 ਜਿਹੜੇ ਆ ਪੀਸ ਲਏ ਆ, ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ। ਹੁਣ ਇਹਨੂੰ ਵੀ ਆਪਾਂ ਪਾਵਾਂਗੇ ਆਪਣੇ। ਸੋ ਲਓ ਜੀ, ਪਹਿਲਾਂ ਆਪਾਂ ਘੇ ਪਾ ਲਿਆ। ਘੇ ਪਾਉਣ ਦੇ ਨਾਲ ਹੀ ਆਪਾਂ ਕੀ ਪਾਇਆ ਜੀ ਇਹਦੇ ਵਿੱਚ ਤੁਸੀਂ ਹੁਣ?
ਅੰਜੀਰ।
ਅੰਜੀਰ। ਸੋ ਮੈਡਮ ਹੁਣੀ ਅੰਜੀਰ ਛੱਡ ਦਿੱਤੀ ਹੈ। ਅੰਜੀਰ ਦੇ ਨਾਲ ਹੀ ਜਿਹੜਾ ਆਪਾਂ ਪਾ ਦੇਣਾ ਗੁੜ। ਲਓ ਜੀ, ਗੁੜ ਪਾਉਣ ਵਾਲੀ, ਗੈਸ ਘੱਟ ਕਰ ਲਓ, ਗੁੜ ਪਾਓ।
ਅੱਧਾ ਅੱਧਾ, ਸਾਰਾ ਨਹੀਂ ਪਾਉਣਾ, ਥੋੜਾ ਥੋੜਾ ਬਸ। ਲਓ ਜੀ, ਆਹ ਜਿਹੜਾ ਆਪਾਂ ਗੁੜ ਪਾਤਾ, ਹੁਣ ਗੁੜ ਨੂੰ ਵੀ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੈਣਾ ਦੇਸੀ ਘੀ ਦੇ ਵਿੱਚ, ਔਰ ਇਹਨੂੰ ਸਿੱਧਾ ਹੀ ਆਪਾਂ ਸਾਰਾ ਡਰਾਈ ਫਰੂਟਸ ਔਰ ਜਿੰਨਾ ਵੀ ਜਿਹੜਾ ਸਮਾਨ ਬਣਾਇਆ ਸਾਰਾ ਹੀ ਆਪਾਂ ਇੱਕ ਜਗ੍ਹਾ ਮਿਕਸ ਕਰ ਦੇਣਾ ਤੁਹਾਡੇ ਸਾਹਮਣੇ। ਸੋ ਆਪਣਾ ਜਿਹੜਾ ਬੇਸਣ ਬਰਾਊਨ ਹੋ ਚੁੱਕਾ ਸੀ, ਬਰਾਊਨ ਬੇਸਣ ਦੇ ਵਿੱਚ ਹੀ ਆਪਾਂ ਜਿਹੜਾ ਬਦਾਮ ਵੀ ਪਾਤੇ, ਕਾਜੂ ਵੀ ਪਾਤੇ, ਪਿਸਤਾ ਨਹੀਂ ਪਾਇਆ ਹਲੇ, ਪਿਸਤਾ ਹਲੇ ਆਪਾਂ ਕ੍ਰਸ਼ ਕਰਨਾ ਹੈ।
ਹੋਰ ਕ੍ਰਸ਼ ਕਰਨਾ।
ਤੇ ਹੋਰ ਕੀ ਪਾਤੇ ਇਹਦੇ ਵਿੱਚ?
ਅਖਰੋਟ, ਕਾਜੂ, ਬਦਾਮ।
ਅਖਰੋਟ ਵੀ ਪਾਤੇ ਆ ਜੀ। ਸੋ ਇਹਦੇ ਵਿੱਚ ਮਟੀਰੀਅਲ ਆਪਣਾ ਜ਼ਿਆਦਾ ਹੋ ਗਿਆ ਹੈ, ਡਰਾਈ ਫਰੂਟ ਬਹੁਤ ਜ਼ਿਆਦਾ ਹੋ ਗਿਆ। ਹਾਂਜੀ ਪੁੱਤ, ਆਹੋ ਉਹ ਖਾਣਾ ਹੈ ਜੀ। ਲਓ, ਸੋ ਘੇ ਆਪਾਂ ਪਾ ਲਿਆ ਜੀ ਆਪਣੇ ਗੁੜ ਦੇ ਵਿੱਚ। ਇਹਦੀ ਬਣਾਵਾਂਗੇ ਆਪਾਂ ਅੱਛੇ ਤਰੀਕੇ ਨਾਲ ਚਾਹਣੀ। ਚਾਹਣੀ ਬਣਾਉਂਦੇ ਸਾਰੇ ਆਪਾਂ ਇਹਦੇ ਵਿੱਚ ਸਾਰੇ ਜਿੰਨੇ ਵੀ ਮੇਵੇ ਨੇ, ਅਲਸੀ ਹੈ, ਆਪਣਾ ਆਟਾ, ਬੇਸਣ, ਸਾਰੇ ਮੇਵੇ ਇਹਦੇ ਵਿੱਚ ਆਪਾਂ ਮਿਕਸ ਅਪ ਕਰਕੇ ਫੇਰ ਬਣਾਵਾਂਗੇ ਛੋਟੇ ਛੋਟੇ ਗੋਲੇ ਪਿੰਨੀਆਂ ਦੇ। ਇਹ ਹੈ ਸਾਡੀ ਮੈਡਮ ਜੀ, ਲੱਗੇ ਹੋਏ ਨੇ। ਮੈਡਮ ਹੁਣੀ ਕਰ ਰਹੇ ਆ ਜੀ ਗੁੜ ਆਪਣਾ ਜਿਹੜਾ ਬਣਾ ਰਹੇ ਗੁੜ ਦੀ ਚਾਹਣੀ। ਸੋ ਆਪਾਂ ਲੱਗੇ ਜੀ ਸਾਰਾ ਕੁਝ ਮਿਕਸ ਕਰਨ। ਇਹਦੇ ਵਿੱਚ ਜੀ ਆਪਣੀ ਅਲਸੀ, ਬੇਸਣ ਤੇ ਸਾਰਾ ਜਿੰਨਾ ਵੀ ਮੇਵੇ ਆ ਤਕਰੀਬਨ ਸਾਰੇ ਮਿਕਸ ਹੋ ਚੁੱਕੇ ਨੇ। ਆਹ ਪੈ ਗਈ ਜੀ ਇਹਦੇ ਵਿੱਚ ਆਪਣੀ ਖਸਖਸ, ਇਹ ਪੈ ਗਈਆਂ ਜੀ ਆਪਣੀਆਂ ਗੂੰਦਾਂ, ਇਹਦੇ ਨਾਲ ਇਹ ਪੈ ਗਏ ਜੀ ਵਿੱਚ ਸੁੰਡ, ਔਰ ਇਹ ਪੈ ਗਿਆ ਜੀ ਕਮਰ ਕੱਸਾ। ਆਪਣੀ ਜਿਹੜੀ ਕਮਰ ਕੱਸ ਸੀਗੀ ਉਹਨੂੰ ਵੀ ਆਪਾਂ ਜਿਹੜਾ ਗ੍ਰਾਈਂਡਰ ਕਰਕੇ ਉਹ ਵੀ ਪਾ ਲਈਏ ਜੀ ਵਿੱਚ ਹੀ। ਲਓ ਜੀ, ਵਾਰੀ ਆ ਗਈ ਜੀ ਸੌਗੀਆਂ ਦੀ। ਇਹ ਪੈ ਗਈ ਜੀ ਕਾਲੀ ਸੌਗੀ, ਇਹ ਪੈ ਗਈ ਜੀ ਆਪਣੀ ਦੇਸੀ ਸੌਗੀ, ਇਹ ਆ ਗਿਆ ਜੀ ਆਪਣਾ ਫੂਲ ਮਖਾਣੇ। ਸੋ ਲਓ ਜੀ, ਬਾਰੀ ਆ ਗਈ ਹੈ ਜੀ ਲਾਸਟ ਜਿਹੜਾ ਪ੍ਰੋਸੈਸ ਦੀ, ਜਿਹਦੇ ਵਿੱਚ ਆਪਣਾ ਹੁਣ ਸਾਰਾ ਸਮਾਨ ਜਿੰਨੇ ਵੀ ਡਰਾਈ ਫਰੂਟਸ ਨੇ ਉਹ ਆਪਾਂ ਘੇ ਦੀ ਜਿਹੜੀ ਬਣਾਈ ਹੋਈ ਆ ਚਾਹਣੀ ਉਹਦੇ ਵਿੱਚ ਆਪਾਂ ਪਾ ਦਿੱਤੀ ਆ। ਇਹ ਦੇਖੋ, ਲਓ ਜੀ। ਸੋ ਮੈਡਮ ਹੁਣੀ ਜਿਹੜਾ ਇਹ ਪ੍ਰੋਸੈਸ ਲਾਸਟ ਜਿਹੜਾ ਇਹ ਨਾਲ ਮੇਰੇ ਕਰਾਂਗੇ। ਹਾਂਜੀ, ਇਹ ਦੇਖੋ ਜੀ, ਅਨਹਦ ਕਹਿੰਦਾ ਕੀ ਬਣਾਉਂਦੇ ਆ। ਇਹ ਪੁੱਤ ਹੁੰਦੀਆਂ ਪਿੰਨੀਆਂ, ਅਲਸੀ ਤੇ ਬੇਸਣ ਦੀਆਂ ਪਿੰਨੀਆਂ। ਠੀਕ ਆ, ਖਾਣੀਆਂ ਮੇਰੇ ਪੁੱਤ ਨੇ। ਆ ਲਓ ਜੀ, ਸਿਧਾਰਥ ਵੀ ਆ ਗਿਆ ਜੀ ਸਾਡਾ ਸ਼ੇਰ। ਵੀ ਇਹਨਾਂ ਨੇ ਸਾਰੀਆਂ ਹੀ ਸੌਗੀਆਂ ਖਾ ਲਈਆਂ ਸਾਡੀਆਂ, ਉਨੀਆਂ ਸਾਨੂੰ ਵਿੱਚ ਨਹੀਂ ਪਾਉਣ ਨੂੰ ਮਿਲੀਆਂ ਜਿੰਨੀਆਂ ਮੈਂ ਇਹਨਾਂ ਨੇ ਖਾ ਲਈਆਂ ਨਾ। ਚਲੋ ਜੀ, ਹੁਣ ਆਪਾਂ ਕਰਾਂਗੇ ਇਹਨੂੰ ਮਿਕਸ ਇਸ ਚਾਹਣੀ ਦੇ ਵਿੱਚ। ਵਾਓ, ਦਿਖਾਓ। ਲਓ ਜੀ, ਕੀ ਹੈ ਇਹ ਪੁੱਤ? ਡੋਲਾ। ਆਏ ਹਾਏ ਹਾਏ ਹਾਏ, ਦੇਖਿਆ, ਪਿੰਨੀਆਂ ਖਾਣ ਤੋਂ ਪਹਿਲੇ ਮੁੰਡੇ ਦੇ ਡੋਲੇ ਬਣ ਗਏ ਆ। ਲਓ ਜੀ, ਇਹ ਆਪਾਂ ਹੁਣ ਜਿਹੜੀ ਘੇ ਦੇ ਵਿੱਚ ਆਪਾਂ ਗੁੜ ਦੇ ਨਾਲ ਜਿਹੜੀ ਬਣਾਈ ਚਾਹਣੀ, ਉਹਦੇ ਵਿੱਚ ਆਪਾਂ ਸਾਰਾ ਕੁਝ ਕਰ ਦਿੱਤਾ ਮਿਕਸ। ਮਿਕਸ ਕਰਾਉਣ ਤੋਂ ਬਾਅਦ ਆਪਾਂ ਕਰਾਂਗੇ ਇਹਦੇ ਗੋਲੇ, ਹਨਾ, ਪਿੰਨੀਆਂ ਦੇ।
ਘੀ ਬਾਬਾ ਓਕੇ ਆ ਤੂੰ, ਠੀਕ ਆ ਨਾ? ਇਹਨਾਂ ਪਾ ਕੇ ਮੇਰੇ ਹਿਸਾਬ ਨਾਲ ਬਣ ਜਾਣੀ ਗੋਲੇ ਬਹੁਤ ਵਧੀਆ। ਥੋੜਾ ਜਿਹਾ ਪਿਆ ਉਹ ਵੀ ਪਾ ਲੈਣਾ ਆਪਾਂ। ਤਕਰੀਬਨ ਆਪਾਂ 1.5 ਕਿਲੋ ਜਿਹੜਾ ਘੇ ਪਾ ਚੁੱਕੇ ਔਰ ਅੱਧਾ ਕਿਲੋ ਬਦਾਮ, ਅੱਧਾ ਕਿਲੋ ਕਾਜੂ, ਬਾਕੀ ਸਾਰਾ ਸਮਾਨ ਪਾਈਆ ਪਾਈਆ ਸੀਗਾ ਜੀ। ਠੀਕ ਆ ਜੀ। ਲਓ ਜੀ, ਇਹ ਆ ਜੀ ਸਾਡੀਆਂ ਪਿੰਨੀਆਂ। ਹਾਂ ਮੇਰਾ ਪੁੱਤ। ਸੋ ਲਓ ਜੀ, ਪਿੰਨੀਆਂ ਦੇ ਆਪਾਂ ਗੋਲੇ ਵੱਟ ਲਏ ਨੇ। ਦੇਖੋ ਕਿੰਨਾ ਸੋਹਣਾ ਲੱਗਦੀਆਂ ਯਾਰ, ਖਾ ਕੇ ਵੀ ਦੇਖੀਏ ਕਿ ਬਹੁਤ ਟੇਸਟੀ ਸੀਗੀਆਂ। ਆਹ ਥੋੜੇ ਜਿਹੇ ਛੋਟੇ ਛੋਟੇ ਗੋਲੇ ਕੀਤੇ ਅਸੀਂ, ਇਹਦੇ ਵਿੱਚ ਹੀ ਥੋੜੇ ਵੱਡੇ ਗੱਲ ਹੈ। ਇਹ ਜਿੱਦਾਂ ਵੰਡਣ ਨੂੰ, ਇਹ ਖਾਣ ਨੂੰ। ਸੋ ਪਿੰਨੀਆਂ ਜਿਹੜੀਆਂ ਆਪਣੇ ਬਣ ਕੇ ਤਿਆਰ ਹੋ ਚੁੱਕੀਆਂ, ਹੁਣ ਇਹਨਾਂ ਨੂੰ ਆਪਾਂ ਕਰਾਂਗੇ ਸਟੋਰ ਭਾਂਡਿਆਂ ਦੇ ਵਿੱਚ ਤੇ ਤਕਰੀਬਨ 1.5 ਮਹੀਨਾ ਇਹਨੂੰ ਖਾਵਾਂਗੇ। ਮੋਰੇ ਸਿਆਲ ਆਉਣ ਵਾਲੇ ਆ, ਮਤਲਬ ਆਈ ਗਏ ਨੇ, ਸਿਆਲਾਂ ਵਿੱਚ ਇਹਨਾਂ ਦਾ ਫਾਇਦਾ ਹੋਣ ਵਾਲਾ ਜੀ। ਇਹ ਹੈਗੀਆਂ ਹੈਲਥੀ ਪਿੰਨੀਆਂ।